ਚਾਰ ਬੱਚੇ ਕਿਹੜੇ ਕਿਹੜੇ ਬੁੱਲਾਂ ਦੇ ਆ ਵੀਰੇ?
ਇੱਕ ਬਲੀ ਦੀ ਹੈਗੀ ਬੱਧਨੀ ਕਲਾਂ ਦੇ ਜੀ, ਮੁਰ੍ਹਾ ਨਸਲ।
ਬਲੀ ਬੱਧਨੀ ਮੁਰਾ ਦਾ।
ਹਾਂਜੀ।
ਠੀਕ ਹੈ ਜੀ।
ਇੱਕ ਅਰਜਨ ਕੁੰਬੜ ਦੀ ਹੈਗੀ ਹੈ ਜੀ, ਉਹ ਵੀ ਮੁਰ੍ਹਾ ਦਾ।
ਉਹ ਵੀ ਮੁਰਾ ਦਾ ਆ ਗਿਆ।
ਇੱਕ 4 CRB 480 ਦਾ ਬੱਚਾ ਹੈਗਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। BFA ਪਸ਼ੂ ਮੇਲਾ ਧਨੌਲਾ ਖੜਿਆਂਗੇ, ਜਿੱਥੇ ਕਹਿੰਦੇ ਆਲ ਇੰਡੀਆ ਦੇ ਵਿੱਚੋਂ ਸਾਹਮਣੇ ਜਿਹੜਾ ਬੱਚਾ ਦੇਖਿਆ ਇਹਨਾਂ ਨਾ ਪਹਿਲੇ ਨੰਬਰ ਤੇ ਹੈ। ਪਹਿਲੀਆਂ ਦੇ ਵਿੱਚ ਆਪਾਂ ਬੱਚਾ ਦਿਖਾਈਏ ਚੰਗੀ ਤਰ੍ਹਾਂ, ਮਾਲਕਾਂ ਨਾਲ ਗੱਲ ਬਾਅਦ ਚ ਕਰਾਂਗੇ। ਵੀਰੇ ਥੋੜਾ ਜਿਹਾ ਬੱਚਾ ਦਿਖਾ ਦਿਓ, ਦਰਸ਼ਕਾਂ ਨੂੰ ਪਤਾ ਲੱਗੇ, ਦੇਖਣ ਵਾਲਿਆਂ ਨੂੰ ਵੀ ਕੀ ਕੁਆਲਿਟੀ ਇਹਦੇ ਚ।
ਬਾਈ ਜੀ, ਨੀਲੀ ਰਾਵੀ ਦੇ ਵਿੱਚ ਜਿਹੜਾ ਛੋਟਾ ਬੱਚਾ ਜਿੱਤੇ ਨਾ 3 ਤੋਂ 0 ਤੋਂ 3 ਮਹੀਨਿਆਂ ਦੀ ਉਮਰ ਦੇ 314 ਨੰਬਰ।
ਤੇ ਤੁਸੀਂ ਸਾਰਾ ਦੇਖ ਲਓ। ਇਸ ਤੋਂ ਬਾਅਦ ਤੁਹਾਨੂੰ ਆਪਾਂ ਮਾਲਕਾਂ ਦੀ ਜਾਣਕਾਰੀ ਵੀ ਦੇਵਾਂਗੇ ਤੇ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ।
ਜਿਹੜਾ ਤੀਜੇ ਨੰਬਰ ਤੇ ਆਵੇ ਉਹਦਾ ਡਿਟੇਲ ਲਿਖ ਲਓ, ਸਰਟੀਫਿਕੇਟ
ਬਾਈ ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
ਧੰਨਵਾਦ, ਧੰਨਵਾਦ ਜੀ।
ਭਰਨਾ।
ਕਿਹੜਾ ਪਿੰਡ ਆ ਵੀਰੇ?
ਪਿੰਡ ਕਾਕੜ ਆਪਣਾ ਜੀ,
314 ਵਾਲਾ ਆਪਦੀ ਡਿਟੇਲ
ਜ਼ਿਲ੍ਹਾ ਕਿਹੜਾ ਪੈਂਦਾ?
ਫਿਰੋਜ਼ਪੁਰ ਜੀ।
ਦੇ ਦਿਓ।
ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਹਿੰਦੇ ਮਿੱਤਰੋ ਨੀਲੀ ਰਾਵੀ ਦਾ ਗੜ੍ਹ ਆ ਗਿਆ, ਫਿਰੋਜ਼ਪੁਰ ਹੋਇਆ ਚਾਹੇ ਹੋਇਆ ਫਰੀਦਕੋਟ। ਤੇ ਬਾਈ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਮਾਲਫਰ ਦੁੱਚੀ ਦੇ 3 ਨੰਬਰ ਸਾਹਨ ਦਾ ਜੀ।
ਬਾਈ ਜੀ ਮੱਲ ਫਾਰਮ ਦੁਲਚੀ ਕੇ 3 ਨੰਬਰ ਸਾਹਣ ਦੀ ਗੱਲ ਕਰੀਏ ਤਾਂ ਉਹਦੇ ਹਜੇ ਤੱਕ ਸੀਮਨ ਤਿਆਰ ਨਹੀਂ ਹੋਏ ਹਨਾ।
ਹਾਂਜੀ, ਡਾਇਰੈਕਟ।
ਇਹ ਡਾਇਰੈਕਟ ਕ੍ਰਾਸਿੰਗ ਦਾ ਫਿਰ।
ਜਿਹੜੇ ਕੱਟੇ ਚੈਂਪੀਅਨ ਬਣੇ ਆ 0 ਤੋਂ 3 ਮਹੀਨਿਆਂ ਦੇ ਨੀਲੀ ਰਾਵੀ ਚ, ਉਹ ਕਿਹੜੇ ਦੇ ਦੂਜਾ ਕਿ ਤੀਜਾ?
ਤੇ ਦੋਸਤੋ ਮੱਲ ਫਾਰਮ ਉਹ ਆ ਜਿਹੜੀ ਪਾਕਿਸਤਾਨੀ ਬਲੱਡ ਲਾਈਨ ਸਭ ਤੋਂ ਟੌਪ ਤੇ ਗੱਲਾਂ ਬਾਤਾਂ ਆਉਂਦੀਆਂ ਨੀਲੀ ਰਾਵੀ ਦੀਆਂ, ਚਾਹੇ ਮੇਜਰ ਸਿੰਘ ਦੁਲਚੀਕੇ ਦੀ ਗੱਲ ਕਰੀਏ, ਚਾਹੇ ਬਾਈ ਗਗਨਦੀਪ ਸਿੰਘ ਦੁਲਚੀਕੇ ਦੀ ਕਰੀਏ, ਉਹ ਭਰਾ ਪਹਿਲੀਆਂ ਤੋਂ ਲੈ ਕੇ ਨੀਲੀ ਰਾਵੀ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਤੇ ਕਈ ਬੁੱਲ ਤਿਆਰ ਕੀਤੇ ਆ, ਝੋਟੀਆਂ ਤਿਆਰ ਕੀਤੀਆਂ।
ਪਹਿਲਾ ਤੇ ਦੂਜੇ ਵਾਲੇ ਆਪਦੀ ਸ਼ੀਲਡ ਲੈ ਲਓ ਬਈ, ਆਦਾ ਟੋਕਨ ਨਾਲ ਲੈ ਕੇ ਆਉਣਾ। ਪਹਿਲਾ ਤੇ ਦੂਜਾ ਨੀਲੀ ਰਾਵੀ ਕੱਟੇ ਵਾਲੇ ਜਿਹੜੇ ਉਹ ਜਿੱਤੇ ਆ ਬੱਚੇ, ਉਹ ਆਪਦੀ ਸ਼ੀਲਡ ਲੈ ਲਓ। ਪਹਿਲਾ ਤੇ ਤੀਜਾ ਨੰਬਰ, ਪਹਿਲਾ ਤੀਜਾ, ਪਹਿਲਾ ਦੂਜਾ।
ਤੇ ਵੀਰੇ ਕਿੰਨਾ ਟਾਈਮ ਹੋ ਗਿਆ ਨੀਲੀ ਰਾਵੀ ਦੇ ਨਾਲ ਤੁਹਾਨੂੰ ਜੁੜਿਆ ਨੂੰ?
ਸਾਨੂੰ 3 ਸਾਲ ਹੋਏ ਨਾਲ।
3 ਸਾਲ ਹੋਏ ਨੇ।
ਹਾਂਜੀ।
ਤੇ ਉਹਨਾਂ ਦੀ ਜੇ ਮੈਂ ਗੱਲ ਕਰਾਂ ਨਾ ਬਾਈ ਹੋਰਾਂ ਦੀ, ਦੁਲਚੀ ਵਾਲਿਆਂ ਦੀ, ਕੋਈ ਬਹੁਤੀ ਜ਼ਿਆਦਾ ਪ੍ਰਮੋਸ਼ਨ ਨਹੀਂ ਕਰਦੇ ਉਹ।
ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਵੀ ਆਪਾਂ ਉਹਨਾਂ ਦੇ ਬੁੱਲ ਤੋਂ ਕ੍ਰਾਸਿੰਗ ਕਰਾਈਏ?
ਉਹਦੀ ਬੋਲਦੇ ਹੈ ਰਿਕਾਰਡ, ਮਾਂ ਦਾ ਰਿਕਾਰਡ ਬਹੁਤ ਜ਼ਿਆਦਾ ਸੀ।
ਠੀਕ ਆ ਬਾਈ।
ਹਾਂਜੀ।
ਤੇ ਰਿਕਾਰਡ ਤੁਸੀਂ ਕਿੱਥੋਂ ਫਿਰ ਚੈੱਕ ਕੀਤਾ?
ਫੇਸਬੁੱਕ ਲਾਈਵ ਮਿਲਕਿੰਗ ਕਰਾਈ ਸੀ ਉਹਨਾਂ ਦੀ।
ਲਾਈਵ ਮਿਲਕਿੰਗ।
ਹਾਂਜੀ।
ਠੀਕ ਆ ਬਾਈ। ਮਿਲਕਿੰਗ ਦੀਆਂ ਵੀਡੀਓ ਅਕਸਰ ਹੀ ਉਹਨਾਂ ਦੇ ਪੇਜ ਤੇ ਤੁਸੀਂ ਦੇਖ ਸਕਦੇ ਹੋ, ਮੱਲ ਫਾਰਮ ਦੁਲਚੀ ਕੇ ਭਰ ਕੇ ਬਾਈ। ਤੇ ਅੱਜ ਤੁਸੀਂ ਜਿਹੜੀ ਗੱਲ ਹੈ ਨਾ ਆਲ ਇੰਡੀਆ ਦੇ ਵਿੱਚ ਜੇ ਨਾਮ ਬੋਲ ਰਹੇ ਆ, ਇਹਨਾਂ ਗੱਲਾਂ ਕਰਕੇ ਬੋਲ ਰਹੇ ਆ ਵੀ ਮਿਹਨਤਾਂ ਕੀਤੀਆਂ ਨੇ। ਤੇ ਬਾਈ ਆਪਾਂ ਬਰੀਡਿੰਗ ਦੇ ਕਿੰਨੇ ਟਾਈਮ ਤੋਂ ਦੱਸਿਆ ਸੀ?
3 ਸਾਲ ਤੋਂ ਕਰਦੇ ਹਾਂ।
3 ਸਾਲ ਤੋਂ। ਕਿੰਨੇ ਕੁ ਬੱਚੇ ਆਪਣੇ ਕੋਲੇ ਘਰੇ?
ਚਾਰ ਬੱਚੇ ਹੈਗੇ ਆਪਣੇ।
4 ਬੱਚੇ। ਕਿਹੜੇ ਕਿਹੜੇ ਬੁੱਲਾਂ ਦੇ ਆ ਵੀਰੇ?
ਇੱਕ ਬਲੀ ਦੀ ਹੈਗੀ ਬੱਧਨੀ ਕਲਾਂ ਦੇ ਜੀ, ਮੁਰ੍ਹਾ ਨਸਲ।
ਬਲੀ ਬੱਧਨੀ ਮੁਰਾ ਦਾ।
ਹਾਂਜੀ।
ਠੀਕ ਹੈ ਜੀ।
ਇੱਕ ਅਰਜਨ ਕੁੰਬੜ ਦੀ ਹੈਗੀ ਹੈ ਜੀ, ਉਹ ਵੀ ਮੁਰ੍ਹਾ ਦਾ।
ਉਹ ਵੀ ਮੁਰਾ ਦਾ ਆ ਗਿਆ।
ਇੱਕ 4 CRB 480 ਦਾ ਬੱਚਾ ਹੈਗਾ ਜੀ।
ਠੀਕ ਆ ਬਾਈ। ਅਰਜਨ ਕੁੰਗੜ ਦੀ ਵੀ ਜੇ ਗੱਲ ਕਰੀਏ ਮਿੱਤਰੋ, ਉਹ ਵੀ ਖਲੀ ਬੁੱਲ ਆ ਜਿਹੜਾ ਸੰਘਿਆਂ ਵਾਲਾ, ਉਹ ਚਾਹੇ ਦੁਨੀਆ ਤੇ ਨਹੀਂ ਰਿਹਾ, ਉਹਦਾ ਬੱਚਾ ਆ ਗਿਆ। ਤੇ ਗਾਹਾਂ ਉਦੋਂ ਗਾਹਾਂ ਬਾਈ ਕਹਿੰਦਾ ਉਹਦੇ ਸੀਮਨ ਆਪਾਂ ਭਰਾਏ ਹੋਏ ਨੇਗੇ।
ਇਹਦੀ ਮਾਂ ਦਾ ਦੁੱਧ ਕਿੰਨਾ? ਇਹ 18 ਲੀਟਰ ਦਾ ਰਿਕਾਰਡ। 18 ਲੀਟਰ।
18 ਲੀਟਰ।
ਹਾਂਜੀ, ਦੂਜੇ ਸੂਏ ਦਾ ਜੀ।
ਕਿੰਨਵੇਂ ਸੂਏ ਦਾ ਵੀਰੇ? ਦੂਜੇ ਸੂਏ ਦਾ 18 ਲੀਟਰ ਦਾ ਦੁੱਧ ਦਾ ਰਿਕਾਰਡ ਹੈ।
ਹਾਂਜੀ।
ਬਾਈ ਕਈ ਘਰਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਆ ਨਾ ਵੀ ਜ਼ਿਆਦਾਤਰ ਮੈਂ ਕਹੂੰਗਾ ਜਿਹੜੇ ਘਰਾਂ ਦੇ ਵਿੱਚ ਮਾਈਆਂ ਦੁੱਧ ਚੋਂਦੀਆਂ, ਉਹ ਥਣਾਂ ਨੂੰ ਮਾੜਾ ਲਵਾਇਆ ਮੂੰਹ ਤੇ ਪਰੇ ਕਰ ਦਿੰਦੀਆਂ ਗੱਟਰੂ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਹਨੂੰ ਫਿਰ ਕਿੰਨਾ ਕੁ ਦੁੱਧ ਚੰਗਾਇਆਗਾ?
ਇਹ ਆਦੀ ਮਰਜ਼ੀ ਨਾਲ ਪੀਂਦਾ ਜੀ, ਜਿਹੜਾ ਬਾਂਡੇ ਚੋਲੀ ਦਾ, ਨਹੀਂ ਤਾਂ ਨਹੀਂ ਜੀ।
ਤੇ ਐਸਟੀਮੇਟ ਤੇ ਉਦੋਂ ਬਾਅਦ ਫਿਰ ਕਿੰਨਾ ਕੁ ਪਿੱਛੇ ਰਹਿ ਜਾਂਦਾ, ਮੈਂ ਪੁੱਛ ਲੈਣਾ।
ਹਾਂਜੀ, ਬਸ ਕਿਲੋ ਰਹਿ ਜਾਂਦਾ।
ਹੈਲੋ, ਹਾਂਜੀ,
ਮਤਲਬ 15 ਲੀਟਰ ਪਲੱਸ ਦੁੱਧ ਇੱਕ ਦਿਨ ਦਾ ਪੀਂਦਾ। ਤੇ ਦਿਨਾਂ ਦਾ ਕਿੰਨਿਆਂ ਦਾ ਹੋ ਗਿਆ ਬਾਈ?
2.5 ਮਹੀਨੇ ਦਾ ਹੋ ਗਿਆ ਜੀ।
2.5 ਮਹੀਨਿਆਂ ਦਾ। ਤੇ ਅੱਜ ਫਿਰ ਫੋਟੋਆਂ ਖਿਚਾਉਣ ਵਾਲਿਆਂ ਦੀ ਗਿਣਤੀ ਕਾਫੀ ਵੱਡੀ ਸੀ, ਕਿਵੇਂ ਲੱਗ ਰਿਹਾ ਸੀ?
ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਜੀ, ਬਹੁਤ ਵਧੀਆ।
ਆ ਗਿਆ ਫਿਰ ਦੁੱਧ ਪਿਆ ਰਾਸ?
ਹਾਂਜੀ, ਹਾਂਜੀ,
ਕਿਉਂਕਿ ਬਾਈ ਜਦੋਂ ਇਹ ਹੁੰਦਾ,
ਸਾਰੇ ਆਉਂਦੇ ਆ ਬਣਾ ਲੈਂਦੇ ਸੀ, ਕਹਿੰਦੇ ਇਹਨੇ ਜਿੱਤ ਜਾਣਾ ਉੱਥੇ ਦਾ ਜੀ।
ਜੇ ਕਹਿ ਦਈਏ ਵੀ ਅੱਜ ਇਹ ਪਾਲਾ ਜਲਾਲਪੁਰੀਆ ਬਣ ਗਏ ਇੱਥੇ ਫੋਟੋ ਵਾਂਗੂ ਹਨਾ, ਵੱਡੀ ਗਿਣਤੀ ਦੇ ਵਿੱਚ ਭਰਾ ਆਏ ਨੇ। ਤੇ ਖੁਰਾਕ ਕੀ ਹੈ ਬਾਈ ਇਹਦੀ ਹੋਰ?
ਕੱਲਾ ਤੂੜੀ, ਹੋਰ ਕੁਝ ਨਹੀਂ ਗਾ ਜੀ।
ਹੋਰ ਕੁਛ ਨਹੀਂ।
ਕੱਲਾ ਤੂੜੀ।
ਤੇ ਘਰੇ ਜਿਹੜੇ ਦੂਜੇ ਪਸ਼ੂ ਨੂੰ ਆਪਾਂ ਖੁਰਾਕ ਪਾਉਂਦੇ ਆ ਬਾਈ, ਉਹਨਾਂ ਨੂੰ ਕਿਹੜੀ ਫੀਡ ਪਾਉਂਦੇ ਆਪਾਂ?
ਸੰਜਲ ਫੀਡ ਪਾਈ ਦੀ ਆ ਜੀ।
ਹਾਂ ਬਾਈ, ਠੀਕ ਆ ਬਾਈ,
ਸੰਜਲ, ਸੰਜਲ ਫੀਡ ਪਾਈ ਦੀ। ਹਾਂਜੀ।
ਬਹੁਤ ਬਹੁਤ ਧੰਨਵਾਦ ਦੋਸਤੋ। ਸਾਡਾ ਵੀਡੀਓ ਬਣਾਉਣ ਦਾ ਮੇਨ ਤੌਰ ਤੇ ਜਿਹੜਾ ਜਮਾ ਪੂਰੀ ਡਿਟੇਲ ਦੇਣ ਦਾ ਮਤਲਬ ਇਹ ਹੁੰਦਾ ਹੈ ਵੀ ਭਰਾਵਾਂ ਨੂੰ ਪਤਾ ਲੱਗੇ ਕਿਹੜੀ ਬਲੱਡ ਲਾਈਨ ਦਾ ਕੀ ਰਿਕਾਰਡ ਹੈ। ਕੱਲੇ ਸੁਨੱਖਾਪਨ ਨਹੀਂ ਹੈਗਾ ਦੋਸਤੋ, ਇਹ ਬੁੱਲ ਦੇ ਜਿਹੜੇ ਰਿਕਾਰਡ ਨੇ ਉਂਝ ਵੀ ਬਹੁਤ ਤਕੜੇ ਨੇ, ਕਿਉਂਕਿ ਦੋਚੀ ਕੇ ਫਾਰਮ ਹੈ ਜਿਹੜਾ, ਉਸ ਫਾਰਮ ਦੀ ਅਸੀਂ ਕੋਈ ਫ੍ਰੀ ਦੇ ਵਿੱਚ ਪ੍ਰਮੋਸ਼ਨ ਨਹੀਂ ਕਰ ਰਹੇ, ਉਹਨਾਂ ਦੇ ਅਸੀਂ ਜਾ ਕੇ ਦੇਖਿਆ ਹੋਇਆਗਾ। ਲਾਈਵ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਵੱਡੀਆਂ ਗੱਲਾਂ ਬਾਤਾਂ ਨੇ ਬਹੁਤ ਚੰਗੀਆਂ। ਬਾਕੀ ਧੰਨਵਾਦ ਸਾਰਿਆਂ ਦਾ ਵੀਡੀਓ ਨਾਲ ਜੁੜੇ ਰਹਿਣ ਲਈ, ਤੇ ਵੀਡੀਓ ਕਰੋ ਸ਼ੇਅਰ, ਪੇਜ ਕਰਿਓ ਫੋਲੋ। ਤੁਸੀਂ ਵੀ ਜੇਕਰ ਕਿਸੇ ਤਰ੍ਹਾਂ ਦੀ ਆਪਣੀ ਪ੍ਰਮੋਸ਼ਨ ਕਰਾਉਣੀ ਹੁੰਦੀ ਹੈ, ਚੰਗੀ ਪ੍ਰਮੋਸ਼ਨ ਕਰਾਉਣੀ ਹੁੰਦੀ ਹੈ ਪਸ਼ੂਆਂ ਦੀ, ਤਾਂ ਸਕਰੀਨ ਤੇ ਨੰਬਰ ਆਈ ਜਾਂਦਾ, ਉਹ ਤੇ ਸੰਪਰਕ ਕਰ ਸਕਦੇ ਹੋ। ਸ਼ੁਕਰੀਆ ਜੀ।